ਅੱਜ ਅਸੀਂ ਆਏ ਆ ਵਰਲਡ ਦੀ ਸਭ ਤੋਂ ਸਸਤੀ ਦੁਕਾਨ ਦੇ ਵਿੱਚ ਏਕੇ ਕਲੈਕਸ਼ਨ ਕੁਰਾਲੀ ਤੇ। ਕਹਿੰਦੇ ਕੋਟ ਪੈਂਟ ਬਹੁਤ ਸਸਤੇ ਮਿਲਦੇ ਆ ਇੱਥੇ, ਦਿਖਾਓ ਜੀ ਕੋਟ ਪੈਂਟ।
ਆ ਲੋ ਜੀ, ਸਸਤੇ ਨਹੀਂ, ਉਰੇ ਤਾਂ ਬਹੁਤ ਹੀ ਸਸਤੇ ਮਿਲਨੇ, ਕੁਆਲਿਟੀ ਮਿਲਣੀ ਬਹੁਤ ਹੀ ਵਧੀਆ।
ਕੱਪੜਾ ਦੱਸੋ ਜੀ, ਕੱਪੜਾ ਕਿਹੜਾ ਇਹ?
ਕੱਪੜਾ ਹੈਗਾ ਇੰਪੋਰਟਡ।
ਤੇ 3 ਪੀਸ ਰਹੂਗਾ ਜੀ ਇਹ?
3 ਪੀਸ ਰਹੂੰਗਾ ਜੀ, ਨਾਲ ਰਹੂੰਗੀ ਪੈਂਟ, ਨਾਲ ਰਹੂੰਗੀ ਬਾਸਕਟ।
ਬਾਸਕਟ ਦੱਸੋ, ਇਹ ਸਿੰਗਲ ਹੈ ਜਾਂ ਰਿਵਰਸੀਬਲ ਹੈ ਜੀ?
ਇਹ ਰਿਵਰਸੀਬਲ ਬਾਸਕਟ ਆ, ਦੋਨੋਂ ਪਾਸੇ ਨੂੰ ਪਾਉਂਗੀ, ਦੋਨੋਂ ਪਾਸੇ ਨੂੰ, ਇੱਧਰ ਨੂੰ ਪਾ ਲਿਓ ਚਾਹੇ ਇੱਧਰ ਨੂੰ ਪਾ ਲਿਓ।
ਅੱਛਾ ਜੀ।
ਬਾਜ਼ਾਰ ਮਾ ਹਲਕਾ ਮਾਲ ਵੀ ਵਿਕਦਾ ਪਰ ਆਪਾਂ
ਤੇ ਬਾਜ਼ਾਰ ਦਾ ਰੇਟ ਦੱਸੋ ਜੀ ਪਹਿਲਾਂ, ਕਿਆ ਰਹਿਣੇ ਵਾਲਾ ਜੀ ਇਹਦਾ ਤੇ ਆਪਣੇ ਕੋਲ ਕਿਆ ਰਹਿਣੇ ਵਾਲਾ ਹੈ?
ਉਹ ਬਾਜ਼ਾਰ ਦਾ ਰੇਟ ਤਾਂ ਬਾਜ਼ਾਰ ਦਾ ਰੇਟ ਤਾਂ 4500 5500 ਇਦਾਂ ਹੀ ਜੀ, 25 2500 ਸਵਾਈ ਮੰਗ ਰਹੇ ਆ ਜੀ।
ਆਪਣਾ ਵੀ ਦੱਸੋ ਜੀ, ਆਪਣਾ ਵੀ।
ਆਪਾਂ ਲਾ ਕੇ ਦੇਣਾ, ਰੱਬ ਵਰਗੇ ਗਾਹਕਾਂ ਦਾ ਕਰਨਾ ਇਹ ਫਾਇਦਾ। ਰੰਗ ਲੈ ਲਿਓ ਜਿੰਨੇ ਮਰਜੀ, ਕਾਲਰ ਤੇ ਅੰਦਰਲੇ ਤੇ ਵੀ ਡਿਜ਼ਾਈਨਿੰਗ ਹੋਈ ਵੀ ਹੈ।
ਪੂਰਾ ਫੈਬਰਿਕ ਓਕੇ ਰਿਪੋਰਟ ਹੋਵੇ ਜੀ।
ਮੈਂ ਕਿਹਾ ਓਕੇ ਰਿਪੋਰਟ ਹੈ, ਫੁੱਲ ਵਧੀਆ ਮਾਲ ਹੈ, ਪੂਰੇ ਵਰਲਡ ਦੀ ਰੇਟ ਦੀ ਗਾਰੰਟੀ, ਓਪਨ ਚੈਲੰਜ। ਜੋ ਰੇਟ ਆਪਾਂ ਦੇਤਾ, ਪੂਰੇ ਪੰਜਾਬ 'ਚ ਰੇਟ ਨਹੀਂ ਮਿਲਣਾ ਇਹ।
ਤੇ ਆਪਾਂ ਕਿਆ ਰੇਟ ਦੇਣਾ ਜੀ, ਇਹ ਦੱਸੋ ਤੁਸੀਂ।
ਆਪਾਂ ਦੇਣਾ ਬਹੁਤ ਹੀ ਸਸਤਾ ਰੇਟ, ਰੁਕ ਤਾਂ ਜਾਓ, ਹਜੇ ਤਾਂ ਵੀਡੀਓ ਸ਼ੁਰੂ ਹੋਈ ਹੈ, ਐਂਡ ਤੱਕ ਦੱਸਣਾ ਰੇਟ ਵੀ, ਕੋਈ ਚੱਕਰ ਨਹੀਂ
ਨਹੀਂ ਨਹੀਂ, ਮੇਰੇ ਵੀਰਾਂ ਦੇ ਫਾਇਦੇ ਵਾਲੀ ਗੱਲ ਕਰਿਓ ਨਾ ਰੇਟ ਦੇ ਵਿੱਚ।
ਰੇਟ ਲਾ ਦੂੰਗਾ 1499 ਰੁਪਏ।
1499
1499 ਰੁਪਏ ਮੈਂ ਇੰਪੋਰਟਡ ਕੱਪੜਾ।
ਦੇਖ ਲਓ, ਐਵੇਂ ਨਾ ਬੋਲੀ ਜਿਓ।
ਉਹ ਨਹੀਂ ਨਹੀਂ, ਐਵੇਂ ਨਹੀਂ ਬੋਲਦੇ, ਏਕੇ ਵਾਲਿਆਂ ਨੇ ਜੋ ਕਰਤੀ ਜ਼ਬਾਨ ਕਰਤੀ ਬਸ।
ਇਹ ਤਾਂ ਆਫਰ ਤੁਸੀਂ ਪਹਿਲਾਂ ਵੀ ਲਾਈ ਤੀ ਜੀ।
ਲੋ ਫਿਰ ਇੱਕ ਆਫਰ ਨਾਲ ਹੋਰ ਲਾ ਦੂੰਗਾ।
ਉਹ ਦੱਸੋ ਫਿਰ ਕਿਆ ਆਫਰ ਹੈ?
ਉਹ ਆਫਰ ਰਹੂੰਗੀ, ਜਿਹੜੇ ਭਰਾ ਮੇਰੇ ਆਉਂਗੇ ਪੇਜ ਨੂੰ ਫੋਲੋ ਕਰਕੇ, ਵੀਡੀਓ ਨੂੰ ਕਰਕੇ ਆਉਂਗੇ ਸ਼ੇਅਰ, ਲਾਈਕ, ਕਮੈਂਟ।
ਕਿਆ ਦੇ ਦੂੰਗੇ ਉਹਨਾਂ ਲਈ ਆਫਰ ਦੇ ਵਿੱਚ ਤੁਸੀਂ
ਤੁਸੀਂ ਦੱਸੋ, ਕੋਟ ਦੇ ਨਾਲ ਪੈਂਟ ਦੇ ਦੇਵਾਂ ਫਿਰ?
ਉਹ ਨਹੀਂ ਨਹੀਂ, ਇਹ ਤਾਂ 3 ਪੀਸ ਤੁਸੀਂ ਪਹਿਲਾਂ ਵੀ ਲਾਇਆ ਤਾ ਜੀ 1499 ਦੇ ਵਿੱਚ।
ਰੰਗ ਚੈੱਕ ਕਰਾ ਦਿਓ, ਰੰਗ ਕਿੰਨੇ ਪਏ ਐ। ਫ੍ਰੀ ਦਊਂਗਾ ਉਹਨਾਂ ਨੂੰ ਨਾਲ ਫਿਰ ਸ਼ਰਟ ਇੱਕ ਇੰਪੋਰਟਡ ਨਾਲ ਸ਼ਰਟ ਫਰੀ।
ਅੱਛਾ, ਸ਼ਰਟ ਫ੍ਰੀ।
ਜਿਹੜਾ ਆਊਗਾ ਸਾਡਾ ਪੇਜ ਫੋਲੋ ਕਰਕੇ ਨਾਲ YouTube ਦਾ ਚੈਨਲ ਸਬਸਕ੍ਰਾਈਬ ਕਰਕੇ।
ਨਹੀਂ, ਮੈਚਿੰਗ ਕਰਕੇ ਦੂੰਗੇ ਨਹੀਂ, ਮੈਚਿੰਗ ਕਰਕੇ ਦੂੰਗੇ ਸ਼ਰਟ ਤੁਸੀਂ?
ਸ਼ਰਟ ਮੈਚਿੰਗ ਕਰਕੇ ਦੇ ਦੂੰਗੇ, ਚਾਹੇ ਜਿਹੜੀ ਮਰਜ਼ੀ ਚੱਕ ਲਵੇ ਦੁਕਾਨ ਚੋਂ ਸ਼ਰਟ।
ਜਿਹੜਾ ਮਰਜ਼ੀ ਸਾਈਜ਼ ਲੈ ਲਓ।
ਜਿਹੜਾ ਮਰਜ਼ੀ ਸਾਈਜ਼ ਲੈ ਲਵੇ, ਜਿਹੜਾ ਮਰਜ਼ੀ ਰੰਗ ਲੈ ਲਵੇ।
ਇਹ ਕੋਟ ਪੈਂਟਾਂ ਦੇ ਸਾਈਜ਼ ਦੱਸੋ ਕਿੰਨੇ ਤੋਂ ਕਿੰਨੇ ਤੱਕ ਦੇ ਦੋਗੇ ਤੁਸੀਂ
ਸਾਈਜ਼ ਦੇ ਦੂੰਗਾ 34 ਤੋਂ ਲੈ ਕੇ 44 ਨੰਬਰ ਤੱਕ।
ਸੱਚੀ ਗੱਲ ਹੈ?
ਹਾਂਜੀ ਹਾਂਜੀ, 120 ਬਟਾ 20, ਸੱਚੀ ਗੱਲ ਹੈ।
ਤੇ ਕਲਰ ਦਿਖਾਓ ਫਿਰ ਕਿੰਨੇ ਕੁ ਪਏ ਤੁਹਾਡੇ ਕੋਲ?
ਉਹ ਰੰਗਾਂ ਦੀ ਤਾਂ ਫੁੱਲ ਭਰਮਾਰ ਹੈ, ਵੈਰਾਈਟੀ ਫੁੱਲ ਹੈ।
ਐਵੇਂ ਨਾ 10 ਪੀਸ ਦਿਖਾ ਕੇ ਕਹੀ ਜਿਓ ਕਿ ਬਹੁਤ ਪਈ ਵੈਰਾਈਟੀ ਬਹੁਤ ਪਈ ਵੈਰਾਈਟੀ।
ਉਹ ਨਹੀਂ ਨਹੀਂ, ਤੁਹਾਡੇ ਸਾਹਮਣੇ ਤੁਹਾਡੇ ਸਾਹਮਣੇ ਲੱਗੇ ਪਏ ਆ ਰੰਗ, ਐਨੇ ਰੰਗ ਹੈ, ਕੈਮਰਿਆਂ ਤੇ ਪੂਰਾ ਫੋਕਸ ਨਹੀਂ ਵੱਜਣਾ।
ਨਹੀਂ, ਆਰਟੀਕਲ ਤੁਹਾਡੇ ਕੋਲ ਇੱਕੇ ਪਿਆ ਇਹ 3 ਪੀਸ ਵਾਲਾ?
ਉਹ ਨਹੀਂ ਨਹੀਂ, 3 ਪੀਸ ਵੀ ਮਿਲੂਗਾ, ਆ ਲੋ, 4 ਪਾਕਟ ਵੀ ਦੇ ਦੂੰਗਾ।
ਉਹ ਦਿਖਾਓ ਜਿਹੜਾ ਫੋਰ ਪਾਕਟ ਚੱਲਦਾ ਅੱਜ ਕੱਲ੍ਹ, ਅੱਜ ਦਾ ਟ੍ਰੈਂਡ ਦਿਖਾਓ ਤੁਸੀਂ।
ਉਹ ਆ ਲੋ 4 ਪਾਕਟ ਵੀ ਦੇਖ ਲਓ, ਆ ਲੋ, ਕਰੋ ਚੈੱਕ 4 ਪਾਕਟ।
ਚਾਰ ਜੇਬਾਂ ਲੱਗੀ ਵੀ ਹੈ ਇਹਦੇ ਵਿੱਚ ਕਰ ਦੂੰਗਾ ਹੋਰ ਫਾਇਦਾ 100 ਦਾ।
ਇਹਦੇ ਵਿੱਚ ਕਿਹੜਾ ਫਾਇਦਾ ਕਰ ਦੂੰਗੇ ਤੁਸੀਂ ਸੌ ਦਾ?
1399 ਲਾ ਦੂੰਗਾ।
ਨਹੀਂ ਸ਼ਰਟ ਇਹਦੇ ਨਾਲ ਵੀ ਹੈ 1399 ਦੇ ਵਿੱਚ।
ਸ਼ਰਟ ਫ੍ਰੀ ਦੇ ਦੂੰਗਾ ਇਹਦੇ ਨਾਲ ਵੀ।
ਇਹਦੇ ਨਾਲ ਵੀ ਸ਼ਰਟ ਫਰੀ
ਜਿਹੜਾ ਕਰਕੇ ਆਉਂਗਾ ਪੇਜ ਨੂੰ ਫੋਲੋ ਵੀਡੀਓ ਨੂੰ ਕਰਕੇ ਆਉਂਗਾ ਸ਼ੇਅਰ।
ਦੇਖ ਲਓ ਐਵੇਂ ਨਾ ਬੋਲੀ ਜਿਓ।
ਉਹ ਨਹੀਂ ਜੀ ਨਹੀਂ ਪੂਰੇ ਵਾਰਡ ਦੀ ਸਭ ਤੋਂ ਸਸਤੀ ਦੁਕਾਨ ਹੈ ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ।
ਲਓ ਜੀ ਕੋਟ ਪੈਂਟਾਂ ਦੀ ਹੁਣ ਇਹ ਲੱਗੀ ਆ ਸੇਲ। ਜਾਣਕਾਰੀ ਤੁਸੀਂ ਸਾਰੀ ਸੁਣ ਲਈ। ਕਿੱਥੇ ਲੱਗੀ ਹੈ? ਹੁਣ ਇਹ ਤਾਂ ਤੁਸੀਂ ਸਮਝੇ ਗਏ ਹੋਣੇ ਆ ਕਿ ਇੱਕੋ ਇੱਕ ਦੁਕਾਨ ਹੈ। ਜਿਵੇਂ ਕਹਿੰਦੇ ਆ ਏਸ਼ੀਆ ਦੀ ਹਿੰਦੁਸਤਾਨ ਦੀ ਤੇ ਪੂਰੇ ਵਰਲਡ ਦੀ ਇੱਕੋ ਇੱਕ ਸਸਤੀ ਦੁਕਾਨ ਹੈ ਕੁਰਾਲੀ ਦੇ ਮੇਨ ਬਾਜ਼ਾਰ ਵਿੱਚ। ਉਹ ਕਿਹੜੀ ਆ? ਉਹ ਤੁਹਾਨੂੰ ਤਾਂ ਅਸੀਂ ਅੱਗੇ ਵੀ ਦਿਖਾਉਂਦੇ ਰਹਿੰਦੇ ਆ। ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ। ਸੋ ਇਹ ਅਰਵਿੰਦ ਜੀ ਨੇ ਜਿਹੜੇ ਕਿ ਤੁਹਾਨੂੰ ਅੱਗੇ ਵੀ ਦਰਸ਼ਨ ਦਿੰਦੇ ਰਹਿੰਦੇ ਨੇ, ਜਿਵੇਂ ਭੈਣਾਂ ਦੇ ਸੂਟ, coat pant ਤੇ ਹੋਰ ਵੀ ਇਹਨਾਂ ਕੋਲ ਬਹੁਤ ਵੈਰਾਈਟੀਆਂ ਨੇ। ਤੇ ਅੱਜ ਤਾਂ ਫਿਰ ਅਰਵਿੰਦ ਜੀ ਕਮਾਲ ਏ ਕਰਤੀ ਤੁਸੀਂ।
ਅੱਜ ਤਾਂ ਪੂਰੇ ਧਮਾਕੇ ਹੀ ਪਾਤੇ ਜੀ ਧਮਾਕੇ
ਧਮਾਕੇ। ਕੋਟ ਪੈਂਟ ਇੰਨੇ ਸਸਤੇ ਲਾਤੇ ਚਾਰ ਜੇਬਾਂ ਵਾਲਾ ਵੀ ਬੜਾ ਰਿਵਾਜ ਹੈ ਅੱਜ ਕੱਲ
ਹਾਂਜੀ ਐਹੀ ਕਰਤਾ ਜੀ ਚਾਰ ਜੇਬਾਂ ਵਾਲਾ ਲੈ ਲਓ ਚਾਹੇ ਲੈ ਲਓ 3 ਪੀਸ ਚਾਹੇ ਲੈ ਲਓ ਜੋਧਪੁਰੀ। ਇਹ ਤੋਂ ਇਲਾਵਾ ਹੁਣ ਅਗਲੇ ਹਫਤੇ ਹੋਰ ਮਾਲ ਵੀ ਆਣਾ ਉਹ ਵੀ ਆਪਾਂ ਪਾਉਂਗੇ ਵੀਡੀਓ 'ਚ।
ਹਾਂ। ਅੱਛਾ।
ਹਾਂਜੀ ਹਾਂਜੀ।
ਤੇ ਲੈ ਵੀ ਛੇਤੀ ਛੇਤੀ ਫਿਰ ਆ ਜਾਓ ਹੁਣ।
ਜਿਹੜਾ ਤੁਹਾਡਾ ਪੇਜ ਫੋਲੋ ਕਰਕੇ ਆਉਂਗਾ ਉਹਨੂੰ ਦਊਂਗੇ ਨਾਲ ਸ਼ਰਟ ਫਰੀ।
ਲਓ ਜੀ ਮੇਰਾ ਵੀ ਫਾਇਦਾ ਹੋ ਗਿਆ ਮੇਰੇ ਵੀ ਪੇਜ ਨੂੰ ਫੋਲੋ ਕਰ ਲਓ ਹੈ?
ਉਹ ਹਾਂਜੀ, ਹਾਂਜੀ। ਹਾਂਜੀ ਹਾਂਜੀ।
ਤੇ ਮੇਰੇ YouTube channel ਨੂੰ ਤੁਸੀਂ ਫੋਲੋ ਕਰੋਗੇ ਤੁਹਾਨੂੰ ਇਹ ਸ਼ਰਟਾਂ ਫ੍ਰੀ ਦੇਣਗੇ ਨਾਲ।
ਸ਼ਰਟਾਂ ਫਰੀ ਜਿਹੜਾ ਮਰਜ਼ੀ ਕੋਟ ਲੈ ਜਿਓ।
ਹਾਂਜੀ।
1499 ਰੁਪਏ ਦਾ ਨਾਲ ਸ਼ਰਟ ਫਰੀ ਜਿਹੜੀ ਮਰਜ਼ੀ ਚੱਕ ਲਿਓ ਦੁਕਾਨ ਚੋਂ ਜਿਹੜੀ ਮਰਜ਼ੀ ਸ਼ਰਟ।
ਇਹ ਆਹ ਲਓ ਜੀ ਤੁਹਾਡੇ ਮਨ ਪਸੰਦ ਦੀ ਹੁਣ ਸ਼ਰਟ ਵੀ ਮਿਲ ਜਾਣੀ ਹੈ। ਉਹ ਰੰਗ ਉਹਦੇ ਵਿੱਚ
ਰੰਗ ਜਿੰਨੇ ਮਰਜ਼ੀ ਆ ਦੇਖ ਲਓ ਲੱਗੇ ਹੋਏ ਰੰਗ ਵਾਧੂ ਮਾਲ ਪਿਆ ਜਿੰਨਾ ਮਰਜ਼ੀ।
ਜਿਹੜੇ ਸ਼ਰਟਾਂ ਦੇ ਰੰਗ ਹੋਣਗੇ ਉਹ ਵੀ ਪਸੰਦ ਦੇ ਮਿਲੂਗੇ।
ਪਸੰਦ ਦੇ ਜੀ ਪਸੰਦ ਦੇ।
ਅੱਛਾ ਤੇ ਲਓ ਜੀ ਫਿਰ ਗਾਹਕਾਂ ਨੂੰ ਦੱਸ ਦਿਓ ਫਿਰ ਇੱਕ ਵਾਰੀ ਹੁਣ ਫੋਨ ਨੰਬਰ ਆਪਣੇ ਜ਼ੁਬਾਨ ਤੋਂ ਦੱਸ ਦਿਓ ਇੱਕ ਵਾਰੀ।
ਜਿਹੜਾ ਮਰਜ਼ੀ ਰੰਗ। ਫੋਨ ਨੰਬਰ ਕਰ ਲਓ ਨੋਟ 83605 82122
ਅਰਵਿੰਦ ਜੀ coat pant ਤੋਂ ਇਲਾਵਾ ਹੋਰ ਕਿਹੜੀ ਕਿਹੜੀ ਆਈਟਮ ਤੁਸੀਂ ਦਿੰਦੇ ਹੋ
ਉਹ ਇਹ ਜੀ ਕੋਈ ਆਈਟਮ ਬਣੀ ਹੋਈ ਨਹੀਂ ਜਿਹੜੀ ਏਕੇ ਵਾਲੇ ਕੋਲ ਨਾ ਹੋਵੇ ਕੱਪੜੇ ਦੇ ਰਿਗਾਰਡਿੰਗ।
ਅੱਛਾ ਜੀ।
ਚਾਹੇ ਲੈ ਲਿਓ ਕੋਟ ਚਾਹੇ ਲੈ ਲਿਓ ਪੈਂਟ ਚਾਹੇ ਲੈ ਲਿਓ ਪੈਂਟਾਂ ਸ਼ਰਟਾਂ ਚਾਹੇ ਲੈ ਲਿਓ ਕੋਟੀਆਂ ਸਵੈਟਰਾਂ ਚਾਹੇ ਲੈ ਲਿਓ ਜੈਕਟਾਂ।
ਓਕੇ ਚਾਹੇ ਲੈ ਲਓ ਰੈਡੀਮੇਡ ਸੂਟ ਚਾਹੇ
ਚਾਹੇ ਲੈ ਲਓ ਰੈਡੀਮੇਡ ਚਾਹੇ ਲੈ ਲਓ ਰੈਡੀਮੇਡ ਸ਼ਰਾਰੇ ਸੂਟ ਚਾਹੇ ਲੈ ਲਓ ਗਰਾਰੇ ਸੂਟ ਜੋ ਮਰਜ਼ੀ ਲੈ ਲਓ ਚਾਹੇ ਲੈ ਲਓ ਅਣਸੀਤੇ ਸੂਟ ਸਾਰੀ ਵੈਰਾਈਟੀ ਚਾਹੇ ਲੈ ਲਓ ਬੱਚਿਆਂ ਦੇ ਚਾਹੇ ਲੈ ਲਓ ਬੱਚਿਆਂ ਦੇ ਕੋਟ ਪੈਂਟ ਆ ਸਿੱਟੋ ਜੀ ਕੋਟ ਪੈਂਟ ਦਾ ਇੱਕ ਸੈਂਪਲ ਵੀ ਦਿਖਾ ਦਵਾਂ ਨਾਲ ਲਓ ਸੈਂਪਲ ਵੀ ਚੈੱਕ ਕਰ ਲਓ ਕੋਟ ਪੈਂਟ ਬੱਚਿਆਂ ਦੇ ਵੀ ਦੇ ਦੂੰਗਾ।
ਚਾਹੇ ਬੱਚਿਆਂ ਦੇ ਲੈ ਲਓ। ਓ- ਆਹ ਬੱਲੇ ਬੱਲੇ ਇੰਨੀ ਸੋਹਣੀ ਡਿਜ਼ਾਈਨ ਦੇਖੋ ਜੀ ਰਾਜੇ ਮਹਾਰਾਜਿਆਂ ਵਾਲਾ ਰੰਗ ਹੈ ਤੇ ਰਾਜੇ ਮਹਾਰਾਜਿਆਂ ਵਾਲਾ ਡਿਜ਼ਾਈਨ ਹੈ।
ਕੋ- ਮੈਂ ਕਿਹਾ ਉਹ ਤੇ ਵੀ ਉੱਪਰ ਚੀਜ਼ਾਂ ਬਣਾਤੀਆਂ ਐਤਕੀ ਹਾਂਜੀ ਹਾਂਜੀ ਫੁੱਲ ਚਮਚਾ।
ਉਹ ਚਮਕਾਂ ਵੀ ਬਹੁਤ ਮਾਰਦਾ ਹੈ ਅਰਵਿੰਦ ਜੀ। ਇਹ ਬੱਚੇ ਤਾਂ ਪੂਰੇ ਸਜਣਗੇ ਇਹਦੇ ਵਿੱਚ।
ਮੈਂ ਕਿਹਾ ਪੂਰੇ ਓਕੇ ਰਿਪੋਰਟਾਂ 'ਚ ਸਾਈਜ਼ ਵੀ ਸਾਰੇ ਦੇ ਦੂੰਗਾ ਜੰਮਦੇ ਨਿਆਣੇ ਤੋਂ ਲੈ ਕੇ 14 ਸਾਲ ਦੇ ਨਿਆਣੇ ਤੱਕ ਦਾ ਹਾਂਜੀ।
ਹਾਂਜੀ। ਓਕੇ। ਅੱਛਾ ਜੀ, ਜੇ ਕਿਸੇ ਨੇ ਕੋਟ ਪੈਂਟ ਹੋਲਸੇਲ ਦੇ ਵਿੱਚ ਲੈਣਾ ਹੋਵੇ ਅਰਵਿੰਦ ਜੀ,
ਉਹ ਵੀ ਦੇ ਦਾਂਗੇ ਚਾਹੇ ਲੈ ਲਿਓ ਇੱਕ ਚਾਹੇ ਲੈ ਲਿਓ 50 ਚਾਹੇ ਲੈ ਲਿਓ 100 ਜਿੰਨੇ ਮਰਜ਼ੀ ਪੀਸ ਲੈ ਲਿਓ
ਚਾਹੇ ਬੱਚਿਆਂ ਦੇ ਲੈ ਲਓ, ਚਾਹੇ ਵੱਡਿਆਂ ਦੇ ਲੈ ਲਓ।
ਇਹ ਬੜਿਆਂ ਦੇ ਲੈ ਲਓ।
ਤੇ ਫਿਰ ਜਾਂਦੇ ਜਾਂਦੇ ਇੱਕ ਵਾਰੀ ਨਵਾਂ ਫੋਨ ਨੰਬਰ ਦੱਸ ਦਿਓ ਆਪਣਾ।
83605 82122 ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ।
ਆਉਣਾ ਕਿੱਥੇ ਆ? ਏਕੇ ਕਲੈਕਸ਼ਨ ਮੇਨ ਬਾਜ਼ਾਰ ਕੁਰਾਲੀ।